ਰੁਪਿੰਦਰ, ਕੀ ਨਹੀਂ ਕਰਨਾ?
ਕੁਛ ਨਹੀਂ ਕਰਨਾ, ਕੀ ਹੈ ਕਿ ਨਹੀਂ, ਸਾਫ ਸਫਾਈ ਕਰਨਾ।
ਉਹ ਮੇਰੀ ਸੁਣ ਗੱਲ, ਆਪਾਂ ਚੱਲੇ ਆ ਰੁਪਿੰਦਰ ਕੋ।
ਵਾਹ।
ਉਹ ਰੁਪਿੰਦਰ ਸੱਚ, ਜੋਤ ਕੋ।
ਬੇਟਾ ਰੁਪਿੰਦਰ, ਰੁਪਿੰਦਰ ਕੋ ਭੇਜਾ।
ਕਾਲੇ ਭਾਈ, ਛੱਡਿਓ ਤੇ ਕਰਾ।
ਆਪਾਂ ਚੱਲੇ ਆ ਰੁਪਿੰਦਰ ਕੋ। ਆ ਪੱਪੀ ਵਪਾਰੀ ਦਾ ਫੋਨ ਆ ਗਿਆ। ਹੈਲੋ।
ਭੇਜਾ ਰੁਪਿੰਦਰ।
ਉਹ ਨਹੀਂ ਨਹੀਂ, ਘਰੇ ਇੱਥੇ ਹੀ ਆ।
ਰੁਪਿੰਦਰ ਹੀ ਮਿਲੇ, ਰੁਪਿੰਦਰ ਕੋ ਫੇਰਨਾ ਕੀ ਮੈਨੂੰ।
ਉਹ ਘਰ ਨਹੀਂ ਆ, ਮੈਂ ਡੇ ਆ ਵੀਡੀਓ।
ਇੱਕ ਤੇ ਮੱਝਾਂ ਦਾ ਕੰਮ ਨਹੀਂ ਇਹ ਛੱਡਦਾ ਤੇ।
ਇਹ ਵਪਾਰੀ ਬੜਾ ਤਗੜਾ ਮੱਝਾਂ ਦਾ ਵਪਾਰੀ ਹੈ ਭਾਜੀ।
ਇੱਥੇ ਥਾਣੇ ਲਾਗੇ, ਥਾਣੇ ਲਾਗੇ। ਥਾਣੇ ਕਹਦੇ। ਉਹ ਯਾਰ, ਵੀਡੀਓ ਹੁਣ ਤੈਨੂੰ ਮੈਂ ਕੀ ਦੱਸਾਂ ਕਾਦੀ ਬਣਾਉਣ ਡਿਆ, ਤੈਨੂੰ ਦੱਸੂਗਾ ਭਾਲ ਕੇ ਕਿਤੇ। ਵੇਖ ਆਏ ਜੇ।
ਇਹ ਰੁਪਿੰਦਰ ਇਹ ਚੱਲੇ ਅਸੀਂ ਰੁਪਿੰਦਰ ਕੋਲ।
ਰੁਪਿੰਦਰ
ਚੱਲ ਕੋਈ ਗੱਲ ਨਹੀਂ, ਮੈਨੂੰ ਆਲਾਂ ਤੋਂ ਫਿਰ ਮੈਂ ਤੁਹਾਨੂੰ ਸੱਦ ਲਾਂਗਾ। ਚੰਗਾ, ਆਪਾਂ ਚੱਲੇ ਆ ਰੁਪਿੰਦਰ ਕੋਲ।
ਇਹਨੇ ਮੱਝ ਵੇਚਣੀ ਹੈ ਭਾਈ।
ਲਵਲੀ ਭਾਜੀ ਮੱਝਾਂ ਦਾ ਵਪਾਰ ਵੀ ਕਰਦੇ, ਜੇ ਕਿਸੇ ਨੇ ਮੱਝ ਮੁੱਝ ਲੈਣੀ।
ਇਹ ਜੇ ਕਿਸੇ ਨੇ ਲੈਣੀ ਹੋਏ, ਕੁੰਡੀ ਚੂਰ ਝੋਟੀ ਦਵਾਵਾਂਗੇ।
ਮੱਝ ਮੁੱਝ ਵੇਚਣੀ ਹੈ, ਗਾਈ ਕਿਸੇ ਨੇ ਮਾੜੀ ਲੈਣੀ ਹੋਵੇ।
ਕੰਟੈਕਟ ਕਰ ਲਿਓ ਇਹਨਾਂ ਨਾਲ।
ਹਾਂ, ਤੇ ਮਾੜੀ ਗਾਈ ਲੈਣੀ ਹੋਵੇ ਕਿਸੇ ਨੇ,
ਚੂਰ ਝੋਟੀ। ਤੇ ਜੇ ਗਾਈਆਂ ਲੈਣੀਆਂ ਤੇ ਇੱਧਰ ਚੱਲ ਜਿਓ।
ਗਾਈਆਂ ਵਾਲੇ ਇੱਧਰ ਸੰਪਰਕ ਕਰਿਓ। ਗਾਈਆਂ ਦੇ ਨਹੀਂ, ਗਾਈਆਂ ਸ਼ੌਂਕ ਨਾਲ ਰੱਖੀਆਂ ਟਾਈਮ।
ਕਰ ਦੁਬਾਰਾ ਕਰ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਤੇ ਇਹ ਕੰਮ ਹੀ ਕੋਈ।
ਉਹ ਕੰਮ ਉੱਥੇ ਕਾਹਦਾ ਹੋਣਾ ਵਾ? ਉਹ ਕਹਿਣ ਡਿਆ ਵੀ ਅਸੀਂ ਆਪਣਾ ਏਜੰਟ ਲੱਭਿਆ ਇੱਥੇ ਇਹਦਾ।
ਮੈਂ ਨਹੀਂ ਹੋ ਗਿਆ ਭਾਜੀ, ਫਿਰ ਆਪਣੇ ਧਿਆਨ ਮੇਰੇ ਲੱਗਾ ਸੋਚਣ ਡਿਆ ਪਿਆ ਭਾਜੀ ਉਹ ਕੀ ਕਹਿਣ ਲੱਗੀ।
ਉਹ ਕਹਿਣ ਡਿਆ ਵੀ ਅਸੀਂ ਆਪਣੇ ਏਜੰਟ ਕੋਲ ਲਾਉਣੀ ਆ ਫਾਈਲ।
ਤੁਸੀਂ ਕਹੀ ਵੀ ਜਾਣਾ ਕਰਨਾ, ਅਸੀਂ ਡਾਕੂਮੈਂਟ ਲੈਣ ਚੱਲੇ ਆ। ਡਾਕੂਮੈਂਟ,
ਸਿੱਧਾ ਇੱਥੋਂ ਹੀ।
ਮੈਂ ਫਿਰ ਆਖੂੰਗੀ ਨਾ ਵੀ ਕੀ ਕਰਨ ਨੂੰ, ਤੁਸੀਂ ਕੀ ਕਰਨੇ ਆ?
ਹਾਂ, ਡਾਕੂਮੈਂਟ ਕਿਉਂ ਲਿਆਉਣੇ ਆ? ਹਾਂ, ਡਾਕੂਮੈਂਟ ਕਿਉਂ ਲਿਆਉਣੇ ਆ?
ਉਹ ਜਾਣਾ ਕਿੱਥੇ ਆ? ਜੋ ਤੇ ਡਾਕੂਮੈਂਟ।
ਭਾਬੀ ਛੱਡੇ ਕਿ ਛੱਡਿਓ, ਕਰਦ ਲੈ ਲਓ ਇੱਥੋਂ, ਕਰਦ ਫੜ ਲਓ ਭਾਬੀ।
ਅਭੀ ਚੱਲ ਭਾਜੀ, ਕਰਦ ਮਾਰ ਦੋ ਮਾੜੀ ਜੀ, ਪਤੀਲੀ ਮਾਰੋ ਸਿਰ ਚ ਆਏ ਦੀ ਚਾਰ ਚਾਰ ਡੋਲ ਦੀ ਮੰਮਾ।
ਅੜੇ ਕੀ ਕਰਨ ਦੇ ਆ, ਕਰ ਲਓ। ਉਹ ਡੋਲ ਨਾ ਦਿਓ।
ਤੇਰੇ ਬਰਗਰ ਕੈਂਸਲ। ਭਾਬੀ, ਉਹ ਪਹਿਲਾਂ ਉੱਥੇ ਪਿਆ ਸੀ ਨਾ, ਉੱਥੇ ਹੀ ਰਹਿਣ ਦਿਓ ਮੈਂ ਇਹਨੂੰ।
ਅੱਛਾ, ਪਰ ਇਹਨਾਂ ਦਾ ਨਾ ਪਤਾ ਬਾਹਾਂ ਚੱਲਣ ਦੀਆਂ ਨੇ।
ਨਹੀਂ, ਇਹਦੀਆਂ ਬਾਹਾਂ ਕੁੰਡਾ ਵੀ ਉਧਰ ਨੂੰ ਹੀ ਰਹਿਣ ਦਿਓ ਅਸਲ 'ਚ ਉਹ ਸੀਨ।
ਇਹਦੇ ਵੱਲ ਨੂੰ, ਇਹਦੇ ਵੱਲ ਨੂੰ।
ਚੱਲ।
ਮੈਂ ਠੀਕ ਹੈ, ਚਲੀ ਗਿਆ ਉੱਥੇ ਰੱਖ ਦੋ ਉੱਧਰ।
ਅੱਛਾ।
ਉਹ ਆਪਾਂ ਚੱਲੇ ਆ ਡਾਕੂਮੈਂਟ। ਯਾਰ, ਜਦੋਂ ਮੈਂ ਕਹਿਣਾ ਮੇਰਾ ਹਾਸਾ ਨਿਕਲ ਜਾਂਦਾ, ਤੂੰ ਬਾਹਰ ਚੱਲ ਜਾ।
ਭਾਬੀ, ਜਿਹੜਾ ਨਵਾਂ ਫੋਨ ਆਇਆ ਨਾ, ਉਹਦੇ ਇੱਥੋਂ ਕੈਮਰਾ ਔਨ ਹੋ ਜਾਂਦਾ, ਇੱਕ ਆਹ ਬਟਨ ਆ ਨਾ।
ਅੱਛਾ।
ਹਾਂ, ਬੋਲੋ
ਕੱਢ ਲਓ ਮਾੜਾ ਜਿਹਾ। ਹੈਲੋ, ਫਾਈਲ ਤੁਹਾਡੇ ਵਾਲੇ ਏਜੰਟ ਕੋਲੋਂ ਹੀ ਲਵਾਉਣੀ ਆ। ਜੇ ਇਹਨਾਂ ਕੋਲੋਂ ਲਵਾ ਲਈ, ਇਹਨਾਂ ਨੇ ਤੇ ਆਪਣਾ ਸੋਚਣਾ ਆ, ਤੇ ਜੇ
ਜੇ ਡੈਡੀ ਵੱਲ ਨਹੀਂ ਜਾਂਦੇ ਤੇ ਜਿਹੜਾ ਆਪਣਾ ਏਜੰਟ ਲੱਭਿਆ ਨਾ, ਉਹਦੇ ਵੱਲੋਂ ਹੋਣ ਨੇ ਪਹਿਲਾਂ, ਠੀਕ ਆ?
ਕੱਟ ਲਾਇਓ ਭਾਜੀ। ਮੈਂ ਤੇ
ਤੁਸੀਂ ਹੁਣ
ਦੋ ਇੱਕ
ਆਪਣੇ ਏਜੰਟ ਕੋਲ। ਡੈਡ ਜੀ ਕਹਿੰਦੇ ਸੀ ਵੀ ਅਸੀਂ ਪਤਾ ਕੀਤਾ ਵਾ ਪਤਾ।
ਹੂੰ
ਦੋ ਇੱਕ
ਆਪਣੇ ਏਜੰਟ ਕੋਲ ਆਪਣੇ ਏਜੰਟ ਕੋਲ।
ਦੋ ਇੱਕ
ਡੈਡ ਜੀ ਤੇ ਕਹਿੰਦੇ ਸੀ ਵੀ ਅਸੀਂ ਪਤਾ ਕੀਤਾ ਆ, ਤੇ ਤੁਸੀਂ ਹੁਣ ਉਹਨਾਂ ਨੂੰ ਝੂਠੇ ਪਾਉਣਾ ਵਾ।
ਦੋ ਇੱਕ
ਨਹੀਂ ਨਹੀਂ, ਇੱਥੇ ਮੇਰਾ ਸੀਨ ਬਣਨਾ ਪਹਿਲਾਂ।
ਦੋ ਇੱਕ
ਜੇ ਆਪਾਂ ਇਹਨਾਂ ਦੇ ਥਰੂ ਕਰਾਇਆ ਨਾ, ਫਿਰ ਸਾਡੇ ਪੱਲੇ ਨਹੀਂ ਕੁਝ ਵੀ ਪੈਣਾ।
ਦੋ ਇੱਕ।
ਦੋਵਾਂ ਭਰਾਵਾਂ ਨੂੰ ਬਿਠਾ ਕੇ ਤੇ ਸਲਾਹ ਕਰ ਲੈਂਦੇ ਕਿ ਜੋਬਨ ਦੀ ਜਿਹੜੀ ਹਿੱਸੇ ਦੀ ਪੈਲੀ ਆਉਂਦੀ ਨਾ, ਉਹੀ ਜਾਵੇ। ਹਾਏ, ਫੇਰ ਉਹ ਨਿਕਲ ਜਾਂਦਾ।
ਵਨ।
ਤੁਸੀਂ ਇਦਾਂ ਕਰੋ, ਦੋਵਾਂ ਭਰਾਵਾਂ ਨੂੰ ਬਿਠਾ ਕੇ ਤੇ ਸਲਾਹ ਕਰ ਲੈਂਦੇ ਉਹਨਾਂ ਦੇ ਨਾਲ, ਜਿੰਨੀ ਜਿੰਨੀ ਉਹਨਾਂ ਦੇ ਪੈਲੀ ਹਿੱਸੇ ਆਉਂਦੀ ਆ, ਜੋਬਨ ਨੇ ਬਾਹਰ ਚਲ ਜਾਣਾ ਨਾ, ਆਪਣੇ ਹਿੱਸੇ ਦੀ ਪੈਲੀ ਵੇਚਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੱਸਿਆ ਨਹੀਂ ਆਉਣ ਲੱਗਿਆ?
ਸਤਿ ਸ਼੍ਰੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਸ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ।
ਵਸਦੇ ਪਿੰਡ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੱਸਿਆ ਨਹੀਂ ਤੁਸੀਂ ਆਉਣ ਲੱਗਿਆ?
ਸਤਿ ਸ਼੍ਰੀ ਅਕਾਲ ਭਾਜੀ।
ਉਹ ਇਸ ਤਰ੍ਹਾਂ ਹੀ ਅਸੀਂ ਹੋਈ ਆਈਏ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਯਾਰ ਨਾ ਕਰ ਯਾਰ, ਯਾਰ ਐਉਂ ਕਰਦਾ ਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੱਸਿਆ ਨਹੀਂ ਤੁਸੀਂ ਆਉਣ ਲੱਗਿਆ?
ਆ ਛੇਤੀ ਥੋੜੀ ਅਕਾਲ।
ਬੱਲੇ, ਠੀਕ ਠਾਕ? ਸਤਿ ਸ਼੍ਰੀ
ਠੀਕ ਠਾਕ।
ਸਤਿ ਸ਼੍ਰੀ ਅਕਾਲ। ਆ ਜਾਓ।
ਆਈ ਮਾਰਨੀ ਕਿਦਾਂ ਇਹ ਦੱਸ
ਮੈਂ ਆਪੇ ਆ ਜਾਊਂਗਾ, ਤੁਸੀਂ ਆਹ ਗੱਲਾਂ ਕਰੋ ਇੱਕ ਦੋ ਹੋਰ।
ਰੁਪਿੰਦਰ, ਕੀ ਨਹੀਂ ਕਰਨਾ?
ਕੁਛ ਨਹੀਂ ਕਰਨਾ ਕੀ ਹੈ, ਨਹੀਂ ਹੀ ਸਾਫ ਸਫਾਈ ਕਰਨਾ।
ਉਹ ਮੇਰੀ ਸੁਣ ਗੱਲ, ਆਪਾਂ ਚੱਲੇ ਆ ਰੁਪਿੰਦਰ ਕੋ।
ਵਾਹ।
ਉਹ ਰੁਪਿੰਦਰ ਸੱਚ ਜੋਤ ਕੋ।
ਬੇਟਾ ਰੁਪਿੰਦਰ, ਰੁਪਿੰਦਰ ਕੋ ਭੇਜਾ।
ਕਾਲੇ ਭਾਈ ਛੱਡਿਓ ਤੇ ਕਰਾ।
ਰੁਪਿੰਦਰ ਕੋ। ਆ ਪੱਪੀ ਵਪਾਰੀ ਦਾ ਫੋਨ ਆ ਗਿਆ। ਹੈਲੋ। ਉਹ ਨਹੀਂ ਨਹੀਂ, ਘਰੇ ਹੀ, ਇੱਥੇ ਹੀ ਆ।
ਰੁਪਿੰਦਰ ਇੱਥੇ, ਰੁਪਿੰਦਰ ਕੋ ਫੇਰਨਾ ਕੀ ਮੈਨੂੰ?
ਉਹ ਘਰ ਨਹੀਂ ਆ, ਮੈਂ ਡੇ ਆ ਵੀਡੀਓ।
ਇੱਕ ਤੇ ਮੱਝਾਂ ਦਾ ਕੰਮ ਨਹੀਂ ਇਹ ਛੱਡਦਾ ਤੇ।
ਇੱਥੇ ਥਾਣੇ ਲਾਗੇ, ਥਾਣੇ ਲਾਗੇ।
ਮੱਝਾਂ ਦਾ ਵਪਾਰੀ ਹੈ ਭਾਈ।
ਥਾਣੇ ਕਹਦੇ।
ਉਹ ਯਾਰ ਵੀਡੀਓ ਹੁਣ ਤੈਨੂੰ ਮੈਂ ਕੀ ਦੱਸਾਂ ਕਾਦੀ ਬਣਾਉਣ ਡਿਆ, ਤੈਨੂੰ ਦੱਸੂਗਾ ਭਾਲ ਕੇ ਕਿਤੇ। ਵੇਖ ਆਏ ਜੇ।
ਰੁਪਿੰਦਰ ਅਸੀਂ ਚੱਲੇ ਅਸੀਂ।
ਚੱਲ ਕੋਈ ਗੱਲ ਨਹੀਂ, ਮੈਨੂੰ ਆਲਾਂ ਤੋਂ ਫਿਰ ਮੈਂ ਤੁਹਾਨੂੰ ਸੱਦ ਲਾਂਗਾ। ਚੰਗਾ।
ਇਹਨੇ ਮੱਝ ਵੇਚਣੀ ਹੈ ਭਾਈ।
ਚੱਲੇ ਆ।
ਲਵਲੀ ਭਾਜੀ ਮੱਝਾਂ ਦਾ ਵਪਾਰ ਵੀ ਕਰਦੇ ਜੇ ਕਿਸੇ
ਇਹ ਜੇ ਕਿਸੇ ਨੇ ਲੈਣੀ ਹੋਏ ਕੁੰਡੀ ਚੂਰ ਝੋਟੀ ਦਵਾਵਾਂਗੇ।
ਗਾਈ ਕਿਸੇ ਨੇ ਮਾਰੀ ਲੈਣੀ ਹੋਵੇ। ਤੇ ਮਾੜੀ ਗਾਈ ਲੈਣੀ ਹੋਵੇ।
ਤੇ ਜੇ ਗਾਈਆਂ ਲੈਣੀਆਂ ਤੇ ਇੱਧਰ ਚੱਲ ਜਿਓ।
ਗਾਈਆਂ ਵਾਲੇ ਇੱਧਰ ਸੰਪਰਕ ਕਰਿਓ। ਗਾਈਆਂ
ਗਾਈਆਂ ਦੁਬਾਰਾ ਕਰ।
ਗਾਈਆਂ ਸ਼ੌਂਕ ਨਾਲ ਰੱਖਿਆ ਟਾਈਮ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਤੇ ਇਹ ਕੰਮ ਹੀ ਕੋਈ।
ਉਹ ਕੰਮ ਉੱਥੇ ਕਾਹਦਾ ਹੋਣਾ ਵਾ? ਉਹ ਕਹਿਣ ਡਿਆ ਵੀ ਅਸੀਂ ਆਪਣਾ ਏਜੰਟ ਲੱਭਿਆ ਇੱਥੇ।
ਮੈਂ ਨਹੀਂ ਹੋ ਗਿਆ ਭਾਜੀ, ਫਿਰ ਆਪਣੇ ਧਿਆਨ ਮੇਰੇ ਲੱਗਾ ਸੋਚਣ ਡਿਆ ਪਿਆ।
ਉਹ ਕਹਿਣ ਡਿਆ ਵੀ ਅਸੀਂ ਆਪਣੇ ਏਜੰਟ ਕੋਲ ਲਾਉਣੀਆਂ ਫਾਈਲਾਂ।
ਤੁਸੀਂ ਕਹੀ ਵੀ ਜਾਣਾ ਕਰਨਾ, ਅਸੀਂ ਡਾਕੂਮੈਂਟ ਲੈਣ ਚੱਲੇ ਆ।
ਸਿੱਧਾ ਇੱਥੋਂ ਹੀ।
ਮੈਂ ਫਿਰ ਆਖੂੰਗੀ ਨਾ ਵੀ ਕੀ ਕਰਨ ਨੂੰ।
ਆ ਡਾਕੂਮੈਂਟ ਕਿਉਂ
ਤੁਸੀਂ ਕੀ ਕਰਨੇ ਆ?
ਉਹ ਜਾਣਾ ਕਿੱਥੇ ਆ? ਜੋ ਤੇ ਡਾਕੂਮੈਂਟ।
ਭਾਬੀ ਛੱਡੇ ਕਿ ਛੱਡੇ ਕਰ ਦੇ ਲੋ, ਕਰ ਫੜ ਲਓ।
ਅੜੇ ਕੀ ਕਰਨ ਦੇ ਆ?
ਕਰ ਮਾਰ ਮਾਰੀ ਪਤੀਲੀ ਮਾਰੋ ਵਿੱਚ ਆਈ ਚਾਰ।
ਉਹ ਦੋ ਨਾ ਲਿਓ।
ਡੋਲ ਦੀ ਮੰਮਾ।
ਤੇਰੇ ਬਰਗਰ ਕੈਂਸਲ। ਭਾਬੀ ਉਹ ਪਹਿਲਾਂ ਉੱਥੇ ਪਿਆ ਸੀ ਨਾ, ਉੱਥੇ ਹੀ ਰਹਿਣ ਦੇ।
ਅੱਛਾ, ਪਰ ਇਹਨਾਂ ਦਾ ਨਾ ਪਤਾ ਬਾਹਾਂ ਚੱਲਣ ਦੀਆਂ ਨੇ।
ਨਹੀਂ, ਇਹਦੀਆਂ ਬਾਅਦ ਕੁੰਡਾ ਵੀ ਉਧਰ ਨੂੰ ਹੀ ਰਹਿਣ ਦਿਓ ਅਸਲ 'ਚ
ਇਹਦੇ ਵੱਲ ਨੂੰ, ਇਹਦੇ ਵੱਲ ਨੂੰ।
ਚੱਲ।
ਮੈਂ ਠੀਕ ਹੈ, ਚਲੀ ਗਿਆ ਉੱਥੇ ਰੱਖ ਦੋ।
ਉਹ ਆਪਾਂ ਚੱਲੇ ਆ ਡਾਕੂਮੈਂਟ। ਯਾਰ ਜਦੋਂ ਮੈਂ ਕਹਿਣਾ ਮੇਰਾ ਹੱਥਾਂ ਨਿਕਲ ਜਾਂਦਾ, ਤੂੰ ਬਾਹਰ ਚੱਲ ਜਾ।
ਭਾਬੀ ਜਿਹੜਾ ਨਵਾਂ ਫੋਨ ਆਇਆ ਨਾ, ਉਹਦੇ ਇੱਥੋਂ ਕੈਮਰਾ ਆਨ ਹੋ ਜਾਂਦਾ, ਇੱਕ ਆਹ ਬਟਨ ਆ ਨਾ। ਹਾਂ ਬੋਲੋ।
ਕੱਢ ਲਓ ਮਾੜਾ ਜਿਹਾ। ਹੈਲੋ, ਫਾਈਲ ਤੁਹਾਡੇ ਵਾਲੇ ਏਜੰਟ ਕੋਲੋਂ ਹੀ ਲਵਾਉਣੀ ਆ। ਜੇ ਇਹਨਾਂ ਕੋਲੋਂ ਲਵਾ ਲਈ, ਇਹਨਾਂ ਨੇ ਤੇ ਆਪਣਾ ਸੋਚਣਾ ਆ, ਤੇ ਜੇ
ਜੇ ਡੈਡੀ ਵੱਲ ਨਹੀਂ ਜਾਂਦੇ ਤੇ ਜਿਹੜਾ ਆਪਣਾ ਏਜੰਟ ਲੱਭਿਆ ਨਾ, ਉਹਦੇ ਵੱਲੋਂ ਹੋਣ ਨੇ ਪਹਿਲਾਂ, ਠੀਕ ਆ?
ਕੱਟ ਲਾਏ ਭਾਜੀ।
ਤੁਸੀਂ ਹੁਣ
ਦੋ ਵਾਰ।
ਆਪਣੇ ਏਜੰਟ ਕੋਲ ਡੈਡ ਜੀ ਕਹਿੰਦੇ ਸੀ ਵੀ ਅਸੀਂ ਪਤਾ ਕੀਤਾ ਵਾ ਪਿਆ ਤਾਂ।
ਹੂੰ।
two one
ਆਪਣੇ ਏਜੰਟ ਕੋਲ ਆਪਣੇ ਏਜੰਟ ਕੋਲ ਡੈਡ ਜੀ ਤੇ ਕਹਿੰਦੇ ਸੀ ਵੀ ਅਸੀਂ ਪਤਾ ਕੀਤਾ ਆ, ਤੇ ਤੁਸੀਂ ਹੁਣ ਉਹਨਾਂ ਨੂੰ ਝੂਠੇ ਪਾਉਣਾ ਵਾ।
two one two one
ਨਹੀਂ ਨਹੀਂ, ਇੱਥੇ ਮੇਰਾ ਸੀਨ ਬਣਨਾ ਪਹਿਲਾਂ।
two one
ਜੇ ਆਪਾਂ ਇਹਨਾਂ ਦੇ ਥਰੂ ਕਰਾਇਆ ਨਾ, ਫਿਰ ਸਾਡੇ ਪੱਲੇ ਨਹੀਂ ਕੁਝ ਵੀ ਪੈਣਾ।
two one
ਦੋਵਾਂ ਭਰਾਵਾਂ ਨੂੰ ਬਿਠਾ ਕੇ ਤੇ ਸਲਾਹ ਕਰ ਲੈਂਦੇ ਕਿ ਜੋਬਨ ਦੀ ਜਿਹੜੀ ਹਿੱਸੇ ਦੀ ਪੈਲੀ ਆਉਂਦੀ ਨਾ, ਉਹੀ ਜਾਵੇ। ਹਾਏ, ਫਿਰ ਉਹ ਨਿਕਲ ਜਾਂਦਾ।
ਇੱਕ।
ਤੁਸੀਂ ਇਦਾਂ ਕਰੋ, ਦੋਵਾਂ ਭਰਾਵਾਂ ਨੂੰ ਬਿਠਾ ਕੇ ਤੇ ਸਲਾਹ ਕਰ ਲੈਂਦੇ ਉਹਨਾਂ ਦੇ ਨਾਲ, ਜਿੰਨੀ ਜਿੰਨੀ ਉਹਨਾਂ ਦੇ ਪੈਲੀ ਹਿੱਸੇ ਆਉਂਦੀ ਆ, ਜੋਬਨ ਨੇ ਬਾਹਰ ਚਲ ਜਾਣਾ ਨਾ, ਆਪਣੇ ਹਿੱਸੇ ਦੀ ਪੈਲੀ ਵੇਚਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੱਸਿਆ ਨਹੀਂ ਆਉਣ ਲੱਗਿਆ?
ਸਤਿ ਸ਼੍ਰੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਸ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ।
ਵਸਦੇ ਪਿੰਡ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੱਸਿਆ ਨਹੀਂ ਤੁਸੀਂ ਆਉਣ ਲੱਗਿਆ?
ਸਤਿ ਸ਼੍ਰੀ ਅਕਾਲ ਭਾਜੀ।
ਉਹ ਇਸ ਤਰ੍ਹਾਂ ਹੀ ਅਸੀਂ ਹੋਈ ਆਈਏ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਯਾਰ ਨਾ ਕਰ ਯਾਰ, ਯਾਰ ਐਉਂ ਕਰਦਾ ਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੱਸਿਆ ਨਹੀਂ ਤੁਸੀਂ ਆਉਣ ਲੱਗਿਆ?
ਆ ਛੇਤੀ ਥੋੜੀ ਅਕਾਲ।
ਬੱਲੇ, ਠੀਕ ਠਾਕ? ਸਤਿ ਸ਼੍ਰੀ
ਠੀਕ ਠਾਕ।
ਸਤਿ ਸ਼੍ਰੀ ਅਕਾਲ, ਆ ਜਾਓ।
ਆਈ ਮਾਰਨੀ ਕਿਦਾਂ ਇਹ ਦੱਸ
ਨਹੀਂ, ਮੈਂ ਆਪੇ ਆ ਜਾਊਂਗਾ, ਤੁਸੀਂ ਆਹ ਗੱਲਾਂ ਕਰੋ ਇੱਕ ਦੋ ਹੋਰ।